ਅੱਜ ਨੂਰਮਹਿਲ ਵਿਖੇ ਨੂਰਮਹਿਲ ਦੀ ਸਰਾਂ ਦੇ ਸਾਹਮਣੇ ਕਿਰਤੀ ਕਿਸਾਨ ਯੂਨੀਅਨ ਜਲੰਧਰ ਅਤੇ ਪੇਂਡੂ ਮਜ਼ਦੂਰ ਯੂਨੀਅਨ ਸ਼ਾਹਕੋਟ ਵੱਲੋਂ ਕਿਸਾਨ ਆਗੂ ਸੰਤੋਖ ਸਿੰਘ ਤੱਗੜ ਦੀ ਯਾਦ ਨੂੰ ਸਮਰਪਿਤ ਕਾਨਫਰੰਸ ਕੀਤੀ ਗਈ, ਜਿਸ ਵਿੱਚ ਕਿਰਤੀ ਕਿਸਾਨ ਯੂਨੀਅਨ ਜਲੰਧਰ ਅਤੇ ਪੇਂਡੂ ਮਜ਼ਦੂਰ ਯੂਨੀਅਨ ਦੇ ਆਗੂਆਂ ਵੱਲੋਂ ਕੁਝ ਮੰਗਾਂ ਸਰਕਾਰ ਸਾਹਮਣੇ ਰੱਖੀਆਂ ਗਈਆਂ, ਜਿਨ੍ਹਾਂ ਵਿੱਚੋਂ ਮੁੱਖ ਮੰਗਾਂ ਸਨ: ਹਰੇ ਇਨਕਲਾਬ ਦਾ ਖੇਤੀ ਮਾਡਲ ਬਦਲ ਕੇ ਕੁਦਰਤ ਪੱਖੀ ਤੇ ਹੰਢਣਸਾਰ ਬਣਾਇਆ ਜਾਵੇ, ਦਰਿਆਈ ਪਾਣੀਆਂ ਦੇ ਮਸਲੇ ਨੂੰ ਰਿਪੇਰੀਅਨ ਸਿਧਾਂਤ ਅਨੁਸਾਰ ਹੱਲ ਕੀਤਾ ਜਾਵੇ ਅਤੇ ਭਾਰਤ ਪਾਕਿਸਤਾਨ ਵਪਾਰ ਲਈ ਵਾਹਗਾ ਅਤੇ ਹੁਸੈਨੀਵਾਲਾ ਬਾਰਡਰ ਨੂੰ ਖੋਲ੍ਹਿਆ ਜਾਵੇ, ਤਾਂ ਜੋ ਸਾਡਾ ਵਪਾਰ ਅਤੇ ਅਸੀਂ ਖੁਦ ਵਿਸ਼ਵ ਪੱਧਰ ਤੱਕ ਕਰ ਸਕੀਏ। ਇਸ ਮੌਕੇ ਕਿਰਤੀ ਕਿਸਾਨ ਯੂਨੀਅਨ ਦੇ ਕਾਰਕੁਨਾਂ ਵੱਲੋਂ ਅਤੇ ਪੇਂਡੂ ਮਜ਼ਦੂਰ ਯੂਨੀਅਨ ਸ਼ਾਹਕੋਟ ਦੇ ਕਾਰਕੁਨਾਂ ਵੱਲੋਂ ਆਪੋ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ।
ਦੇਣਾ, ਜਿੱਥੇ ਏਸੀਆਂ ਤੋਂ ਬਿਨਾਂ ਪੱਖੇ, ਕੂਲਰ ਤੁਹਾਨੂੰ ਹੁਮਸ ਤੋਂ ਨਿਜਾਤ ਦਵਾ ਹੀ ਨਹੀਂ ਸਕਦੇਗੇ। ਇਹ ਹਾਲਤ ਬਣੀ ਹੋਈ ਆ। ਇਸ ਕਰਕੇ ਇਸ ਖੇਤੀ ਮਾਡਲ ਨੂੰ ਬਦਲ ਕੇ ਕਿਰਤੀ ਕਿਸਾਨ ਯੂਨੀਅਨ ਇਹ ਸਮਝਦੀ ਆ ਕਿ ਹੰਢਣਸਾਰ ਤੇ ਕੁਦਰਤ ਪੱਖੀ ਕਿਸਾਨ ਜਿਹੜਾ ਮਾਡਲ ਹੈਗਾ, ਉਹ ਉਸਾਰਨ ਦੀ ਜ਼ਰੂਰਤ ਆ। ਅਸੀਂ ਇਹਦੇ ਤੇ 19 ਪੇਜ ਦਾ ਦਸਤਾਵੇਜ਼ ਪੰਜਾਬ ਸਰਕਾਰ ਨੂੰ ਦਿੱਤਾ ਕਿ ਕਿਹੜੇ ਇਲਾਕੇ ਕਿਹੜੀਆਂ ਫਸਲਾਂ ਨੂੰ ਮੰਨਦੇ ਆ, ਉਸ ਇਲਾਕਿਆਂ 'ਚ ਉਹ ਫਸਲਾਂ ਬਿਜਵਾਈਆਂ ਜਾਣ। ਮੈਂ ਮੋਟੀਆਂ ਜਿਹੀਆਂ ਇੱਕ ਦੋ ਉਦਾਹਰਨਾਂ ਦੇਣੀਆਂ ਚਾਹੂੰਗਾ। ਪੰਜਾਬ ਦੇ ਵਿੱਚ ਕੁਝ ਸਾਲ ਪਹਿਲਾਂ ਤੱਕ 17 ਲੱਖ ਕਿੱਲੇ ਜਿਹੜੀ ਨਰਮੇ ਤੇ ਕਪਾਹ ਦੀ ਖੇਤੀ ਸੀ, ਜਿਹੜੀ ਮਾਲਵੇ ਦੇ ਵਿੱਚ ਜਿਹੜੀ ਹੁੰਦੀ ਸੀਗੀ। ਪੂਰੇ ਦੇ ਪੂਰੇ ਬਲਾਕ ਕਈ ਜ਼ਿਲ੍ਹਿਆਂ ਦੇ, ਜਿੱਥੇ ਸਿਰਫ ਤੇ ਸਿਰਫ ਨਰਮੇ ਤੇ ਕਪਾਹ ਦੀ ਖੇਤੀ ਹੁੰਦੀ ਸੀ, ਉਹ ਖੁਸ਼ਕ ਤੇ ਗਰਮ ਮੌਸਮ ਦੀ ਫਸਲ ਆ। ਪਰ ਜਦੋਂ ਕਿਤੇ ਨਰਮਾ ਕਿਸੇ ਨੇ ਬੀਜ ਲਿਆ, ਮੇਰੇ ਵਰਗੇ ਨੇ, 2-4 ਕਿੱਲੇ, ਤੇ ਆਲੇ ਦੁਆਲੇ ਸਾਰੇ ਪਿੰਡ ਨੇ ਉੱਥੇ ਝੋਨਾ ਲਾਇਆ, ਉੱਥੇ ਫੁੱਟ ਫੁੱਟ ਪਾਣੀ ਖੜ੍ਹਾ, ਉਹ ਹੁਮਸ ਕਰਕੇ ਨਰਮੇ ਦੀ ਫਸਲ ਲਗਾਤਾਰ ਉਹਨੂੰ ਬਿਮਾਰੀਆਂ ਪੈ ਰਹੀਆਂ ਨੇ। ਹੁਮਸ ਤੇ ਸਿੱਲ ਕਰਕੇ ਜਿਹੜੀਆਂ ਉਹਨੂੰ ਬਿਮਾਰੀਆਂ ਪੈ ਰਹੀਆਂ ਨੇ, ਉਹ ਕਿਸੇ ਪੈਸਟੀਸਾਈਡ, ਇਨਸੈਕਟੀਸਾਈਡ ਦੇ ਨਾਲ ਮਾਰੀਆਂ ਨਹੀਂ ਜਾ ਸਕਦੀਆਂ ਗੀਆਂ। ਤੇ ਹੌਲੀ ਹੌਲੀ ਨਰਮੇ ਦੀ ਫਸਲ ਪੰਜਾਬ ਦੇ ਵਿੱਚੋਂ ਫੇਲ ਹੋ ਗਈ ਤੇ ਖਤਮ ਹੋਣ ਦੇ ਕੰਢੇ ਪਹੁੰਚ ਗਈ। ਅੱਜ ਉਹੀ ਪੰਜਾਬ ਦੇ ਵਿੱਚ ਜਿਹੜੀ ਸੀ 12-13 ਲੱਖ ਕਿੱਲਾ ਜਿਹੜੀ ਨਰਮੇ ਦੀ ਫਸਲ ਘਟੀ ਆ, ਉਹ ਸਾਰੀ ਝੋਨੇ ਹੇਠ ਆ ਗਈ ਆ। ਉੱਥੇ ਵੀ ਧਰਤੀ ਹੇਠੋਂ ਪਾਣੀ ਵੱਡੀ ਪੱਧਰ ਤੇ ਜਿਹੜਾ ਹੈਗਾ ਉਹ ਨਿਕਲ ਰਿਹਾ। ਪੰਜਾਬ ਦੇ ਵਿੱਚ ਜਿਹੜਾ ਬਾਗਬਾਨੀ ਦਾ ਇਲਾਕਾ ਸੀ, ਹੱਲ ਵੀ ਤੁਰਨਾ ਬਹੁਤ ਲਾਜ਼ਮੀ ਹੋ ਜਾਂਦਾ। ਤੇ ਅਜਿਹੇ ਸਮੇਂ ਜਦੋਂ ਤੁਸੀਂ ਇਹ ਕਾਨਫਰੰਸ ਕਰ ਰਹੇ ਹੋ, ਇੰਨੀ ਗਰਮੀ 'ਚ ਬੜੇ ਸ਼ਾਂਤਮਈ ਤਰੀਕੇ ਨਾਲ ਬੈਠ ਕੇ ਗੱਲ ਸੁਣ ਰਹੇ ਹੋ, ਤੇ ਅਸੀਂ ਆਸ ਕਰਦੇ ਕਿ ਅੱਜ ਦੀ ਕਾਨਫਰੰਸ ਪੰਜਾਬ ਦਾ ਜੋ ਖੇਤੀ ਦਾ ਸੰਕਟ, ਜੋ ਸੱਭਿਅਤਾ ਦਾ ਸੰਕਟ ਬਣ ਚੁੱਕਾ, ਉਹਨੂੰ ਹੱਲ ਕਰਨ ਦੇ ਲਈ ਚੰਗੀਆਂ ਵਿਚਾਰਾਂ ਕਰਕੇ ਅੱਗੇ ਵਧਣ ਦੇ ਵਿੱਚ ਸਹਾਈ ਸਾਬਤ ਹੋਵੇਗੀ। ਪ੍ਰਧਾਨ ਜੀ ਨੇ ਜਿਹੜੀਆਂ ਗੱਲਾਂ ਕੀਤੀਆਂ, ਮੈਂ ਉਹਨਾਂ ਗੱਲਾਂ ਦੇ ਵਿੱਚ ਹੀ ਕੁਝ ਚੀਜ਼ਾਂ ਦਾ ਵਾਧਾ ਕਰਨਾ ਚਾਹੂੰਗਾ। ਪੰਜਾਬ ਦੇ ਪਾਣੀਆਂ ਦੀ ਗੱਲ ਚੱਲੀ ਆ।
ਤਾਂ ਪਿਛਲੇ ਦਿਨੀਂ ਅਸੀਂ ਕਿਰਤੀ ਕਿਸਾਨ ਯੂਨੀਅਨ ਨੇ ਇੱਕ ਸੈਮੀਨਾਰ ਕਰਵਾਇਆ, ਜਿਹਦੇ ਚ ਅਲੱਗ-ਅਲੱਗ ਮਾਹਰਾਂ ਨੂੰ ਬੁਲਾਇਆ, ਜਿਹਦਾ ਨਿਚੋੜ ਇਹ ਨਿਕਲ ਕੇ ਸਾਹਮਣੇ ਆਇਆ ਕਿ ਪੰਜਾਬ ਦੇ ਕੋਲੇ 2039 ਤੱਕ ਦਾ ਜਿਹੜਾ ਪਾਣੀ ਆ, ਉਹ ਰਹਿ ਗਿਆ। ਪੰਜਾਬ ਦੀ ਧਰਤੀ ਹੇਠ 261 ਮਿਲੀਅਨ ਏਕੜ ਫੁੱਟ ਪਾਣੀ ਆ ਔਰ ਪੰਜਾਬ ਹਰ ਸਾਲ 67 ਮਿਲੀਅਨ ਏਕੜ ਫੁੱਟ ਪਾਣੀ ਵਰਤਦਾ, ਜਿਹਦੇ ਚੋਂ 12.5 ਤੋਂ 13 ਮਿਲੀਅਨ ਏਕੜ ਫੁੱਟ ਪਾਣੀ ਸਾਨੂੰ ਦਰਿਆਵਾਂ ਤੋਂ ਮਿਲਦਾ, 26 ਮਿਲੀਅਨ ਏਕੜ ਫੁੱਟ ਪਾਣੀ ਸਾਨੂੰ ਬਾਰਿਸ਼ ਤੋਂ ਮਿਲਦਾ ਤੇ 28 ਮਿਲੀਅਨ ਏਕੜ ਫੁੱਟ ਪਾਣੀ ਅਸੀਂ ਧਰਤੀ ਹੇਠੋਂ ਕੱਢਦੇ ਹਾਂ। ਜਿਹੜਾ ਬਾਰਿਸ਼ ਦਾ ਮਿਲਦਾ, ਉਹ ਵੀ ਠੀਕ ਆ ਕਿ ਧਰਤੀ ਹੇਠੋਂ ਨਹੀਂ ਨਿਕਲਦਾ, ਦਰਿਆਈ ਪਾਣੀ ਵੀ ਧਰਤੀ ਹੇਠੋਂ ਨਹੀਂ ਨਿਕਲਦਾ। ਜਿਹੜਾ 28 ਮਿਲੀਅਨ ਏਕੜ ਫੁੱਟ ਅਸੀਂ ਧਰਤੀ ਚੋਂ ਕੱਢਦੇ ਹਾਂ, 17 ਮਿਲੀਅਨ ਏਕੜ ਫੁੱਟ ਮੁੜ ਭਰਪਾਈ ਹੋ ਜਾਂਦੀ ਆ ਬਾਰਿਸ਼ ਰਾਹੀਂ ਤੇ ਹੋਰ ਤਰੀਕਿਆਂ ਦੇ ਰਾਹੀਂ। ਤੇ 11 ਮਿਲੀਅਨ ਏਕੜ ਫੁੱਟ ਪਾਣੀ, ਇਹ ਹਾਈਡਰੋਲੋਜੀ ਜਿਹੜਾ ਵਿਗਿਆਨ ਆ ਧਰਤੀ ਤੇ ਉੱਪਰਲੇ ਤੇ ਹੇਠਲੇ ਪਾਣੀ ਨੂੰ ਮਾਪਣ ਦਾ, ਉਹਨੇ ਕਿਹਾ 2016 'ਚ ਇਹ ਗੱਲ ਦੱਸੀ ਕਿ 261 ਮਿਲੀਅਨ ਏਕੜ ਫੁੱਟ ਪਾਣੀ ਆ ਪੰਜਾਬ ਦੇ ਕੋਲੇ, ਤੇ ਜੇ 11 ਮਿਲੀਅਨ ਏਕੜ ਫੁੱਟ ਪਾਣੀ ਅਸੀਂ ਇੱਕ ਸਾਲ 'ਚ ਕੱਢ ਰਹੇ ਹਾਂ, ਤੇ ਉਹਨਾਂ ਨੇ ਕਿਹਾ ਸੀ ਕਿ 2039-40 ਤੱਕ ਪੰਜਾਬ ਆਪਣੀ ਧਰਤੀ ਦੀ ਆਖਰੀ ਬੂੰਦ ਤੱਕ ਪਾਣੀ ਦੀ ਉਹ ਕੱਢ ਲਵੇਗਾ। ਜੇ ਇਹੀ ਹਾਲ ਰਿਹਾ, ਬਹੁਤ ਸਾਰੇ ਲੋਕਾਂ ਨੂੰ ਕੋਈ ਸਾਲ ਪਹਿਲਾਂ ਯਕੀਨ ਨਹੀਂ ਆਉਂਦਾ ਸੀ ਕਿ ਧਰਤੀ ਹੇਠਲਾ ਪਾਣੀ ਕਿਵੇਂ ਨਿਕਲ ਸਕਦਾ। ਫਤਿਹਗੜ੍ਹ ਸਾਹਿਬ ਦਾ ਪਿੰਡ ਚੁੰਨੀ ਕਲਾਂ, ਉਹਦੀਆਂ ਗਰਮੀ ਦੇ ਸ਼ੁਰੂ ਦੇ ਵਿੱਚ ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਹੋਣਗੀਆਂ ਕਿ ਧਰਤੀ ਹੇਠ ਬੋਰ ਕੀਤਾ ਤੇ ਪਾਣੀ ਨਿਕਲਿਆ ਨਹੀਂ। ਪੰਜਾਬ ਦੇ ਵਿੱਚ ਇਹ ਘਟਨਾਵਾਂ, ਇਹ ਦ੍ਰਿਸ਼ ਆਉਣੇ ਸਾਹਮਣੇ ਹੋ ਗਿਆ ਕਿ ਪਾਣੀ ਮੁੱਕਣ ਦੇ ਕੰਢੇ ਪਹੁੰਚ ਗਿਆ। ਤੇ ਜਿਸ ਇਲਾਕੇ 'ਚ ਅਸੀਂ ਕਾਨਫਰੰਸ ਕਰ ਰਹੇ ਹਾਂ, ਇਹ ਪੰਜਾਬ ਦੇ ਸਭ ਤੋਂ ਵੱਧ ਖਤਰਨਾਕ ਇਲਾਕਿਆਂ 'ਚੋਂ ਇੱਕ ਆ, ਜਿੱਥੇ ਸਭ ਤੋਂ ਪਹਿਲਾਂ ਪਾਣੀ ਖਤਮ ਹੋਣਾ। ਔਰ ਜਦੋਂ ਧਰਤੀ ਹੇਠਲਾ ਪਾਣੀ ਖਤਮ ਹੋਣਾ, ਧਰਤੀ ਹੇਠਲਾ ਪਾਣੀ ਧਰਤੀ ਹੇਠ ਜੈਕ ਦਾ ਕੰਮ ਕਰਦਾ, ਧਰਤੀ ਹੇਠਲੇ ਪਿੱਲਰ ਦਾ ਕੰਮ ਕਰਦਾ। ਜੇ ਕਿਸੇ ਬਿਲਡਿੰਗ ਦੇ ਹੇਠੋਂ ਪਿੱਲਰ ਕੱਢਦੇ ਜਾਣ ਤਾਂ ਉਹ ਬਿਲਡਿੰਗ ਧੜੰਮ ਦੇਣੇ ਜਾ ਪਊਗੀ। ਜਿਸ ਤਰ੍ਹਾਂ ਸਾਡੀ ਧਰਤੀ ਜਿਵੇਂ ਜਿਵੇਂ ਖਾਲੀ ਹੁੰਦੀ ਜਾਣੀ ਆ, ਉਹਨਾਂ ਉਹਨਾਂ ਇਲਾਕਿਆਂ 'ਚ ਧਰਤੀ ਧਸਣ ਦੀਆਂ ਘਟਨਾਵਾਂ ਵੀ ਆਉਣ ਵਾਲੇ ਕੁਝ ਸਾਲਾਂ 'ਚ ਪੰਜਾਬ 'ਚ ਵਾਪਰਨੀਆਂ ਜਿਹੜੀਆਂ ਨੇ, ਉਹ ਸ਼ੁਰੂ ਹੋਣੀਆਂ ਨੇ।
ਲਓ ਜੀ, ਪੇਸ਼ ਕਰਨ ਜਾ ਰਹੇ ਨਾਟਕ ਗੋਦੀ ਮੀਡੀਆ ਝੂਠ ਬੋਲਦਾ। ਮੈਂ ਪੂਰੇ ਦਿੱਲੀ ਦੇ ਸੀਨ ਤੁਹਾਨੂੰ ਦਿਖਾਊਂਗਾ, ਜੋ ਜੋ ਆਪਾਂ ਦਿੱਲੀ ਦੇ ਵਿੱਚ ਸਾਡੇ ਨਾਲ ਜੋ ਕੁਝ ਵਾਪਰਿਆ ਤੇ ਸਾਡੇ ਅੰਦੋਲਨਾਂ ਨੂੰ ਕਿਵੇਂ ਤਰੋੜ ਮਰੋੜ ਕੇ ਸਾਡੇ ਅੱਗੇ ਪੇਸ਼ ਕੀਤਾ ਗਿਆ। ਸਹੀ ਢੰਗ ਦੇ ਨਾਲ ਸਾਨੂੰ ਕੁਝ ਨਹੀਂ ਦਿਖਾਇਆ ਗਿਆ। ਉਹ ਸਾਰਾ ਇਤਿਹਾਸ, ਦਿੱਲੀ ਦਾ ਇਤਿਹਾਸ ਤੁਹਾਡੇ ਸਾਹਮਣੇ ਸਿਰਜਣ ਲੱਗਿਆ। ਤੇ ਹਰ ਸੀਨ ਤੋਂ ਬਾਅਦ ਮੈਂ ਦੋ ਲਫ਼ਜ਼ ਬੋਲੂੰਗਾ, ਤੁਸੀਂ ਮੇਰਾ ਸਾਥ ਦੇਣਾ ਹੈ, ਮੇਰੇ ਨਾਲ ਰਲ ਮਿਲ ਕੇ ਆਪਾਂ ਨਾਟਕ ਕਰਾਂਗੇ। ਮੇਰਾ ਸਾਥ ਦੇਣਾ, ਤੁਸੀਂ ਸਿਰਫ ਦੋ ਲਫ਼ਜ਼ ਕਹਿਣੇ ਆ, ਗੋਦੀ ਮੀਡੀਆ ਝੂਠ ਬੋਲਦਾ। ਕੀ ਕਹਿਣਾ? ਗੋਦੀ ਮੀਡੀਆ ਝੂਠ ਬੋਲਦਾ। ਮੈਂ ਹਰ ਸੀਨ ਤੋਂ ਬਾਅਦ ਬੋਲੂੰਗਾ, ਗੋਦੀ ਮੀਡੀਆ ਝੂਠ ਬੋਲਦਾ। ਤੁਸੀਂ ਮੇਰੇ ਨਾਲ ਬੋਲਣਾ। ਕੀ ਕਹਿਣਾ? ਗੋਦੀ ਮੀਡੀਆ ਝੂਠ ਬੋਲਦਾ, ਉੱਚੀ ਆਵਾਜ਼ ਦੇ ਵਿੱਚ। ਠੀਕ ਹੈ ਜੀ, ਤਿਆਰ ਹੋ? ਲਓ ਜੀ, ਪੇਸ਼ ਕਰਨ ਜਾ ਰਹੇ ਨਾਟਕ ਗੋਦੀ ਮੀਡੀਆ ਝੂਠ ਬੋਲਦਾ।
ਤੇਰਾ ਲੁੱਟ ਨਾ ਜਾਏ ਮਾਲ ਓਏ। ਓ ਜੱਟਾ ਪਗੜੀ ਸੰਭਾਲ ਸੰਭਾਲ ਓਏ। ਬੱਲੇ ਬੱਲੇ, ਬੱਲੇ ਓ ਬੱਲੇ ਓ ਬੱਲੇ, ਬੱਲੇ ਬੱਲੇ, ਬੱਲੇ ਓ ਬੱਲੇ ਓ ਬੱਲੇ। ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ। ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ। ਨਾ ਜਾਏ, ਓ ਤੇਰਾ ਲੁੱਟ ਨਾ ਜਾਏ ਮਾਲ ਜੱਟਾ, ਪਗੜੀ ਸੰਭਾਲ ਓਏ। तोड़ गुलामी की जंजीरें, बदल ले तू अपनी तकदीरें, पड़ जा ऐसा इनके पल्ले, कर दे इनके बल्ले बल्ले। तोड़ गुलामी की जंजीरें, बदल ले तू अपनी तकदीरें, पड़ जा ऐसा इनके पल्ले, कर दे इनके बल्ले बल्ले। बल्ले बल्ले, बल्ले।
ਸਾਥੀਓ, ਮੈਂ ਇਸ ਨਾਟਕ ਦਾ ਸੂਤਰਧਾਰ ਪੰਜਾਬ ਸਿੰਘ ਬੋਲ ਰਿਹਾ ਤੇ ਇਸ ਵਕਤ ਮੈਂ ਟੀਕਰੀ ਬਾਰਡਰ ਤੇ ਖੜਾ। ਪੰਜਾਬ ਦੇ ਕਿਰਤੀਆਂ ਕਿਸਾਨਾਂ ਨੇ ਪੰਜਾਬ ਭਰ ਦੇ ਟੋਲ ਪਲਾਜ਼ੇ ਬੰਦ ਕਰਕੇ, ਪੈਟਰੋਲ ਪੰਪ ਸੀਲ ਕਰਕੇ, ਮੰਤਰੀਆਂ ਸ਼ੰਤਰੀਆਂ ਤੇ ਕਾਰਪੋਰੇਟ ਘਰਾਣਿਆਂ ਦੇ ਪੁਤਲੇ ਦੁਸਹਿਰੇ ਵਾਲੇ ਦਿਨ ਸਾੜ ਕੇ, ਹਰਿਆਣੇ ਦੇ ਸਾਥ ਨਾਲ ਇਹਨਾਂ ਧਰਨਿਆਂ ਨੂੰ ਦਿੱਲੀ ਦੇ ਵਿੱਚ ਜਾ ਕੇ ਅੰਦੋਲਨ ਬਣਾ ਦਿੱਤਾ। ਫੇਰ ਰਾਜਸਥਾਨ ਨਿਕਲਿਆ, ਕਰਨਾਟਕ, ਯੂਪੀ, ਬਿਹਾਰ, ਆਂਧਰਾ ਵਾਲਿਆਂ ਨੇ ਵੇਖਦੇ ਵੇਖਦੇ ਇਹਨਾਂ ਧਰਨਿਆਂ ਨੂੰ ਮਹਾ ਅੰਦੋਲਨ ਬਣਾ ਦਿੱਤਾ।
ਜਾਗਦੀਆਂ ਜ਼ਮੀਰਾਂ ਵਾਲਿਆਂ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦੇ ਵਾਰਸਾਂ ਦੇ ਲਈ ਹਾਅ ਦਾ ਨਾਅਰਾ ਮਾਰਿਆ ਤੇ ਵੇਖਦੇ ਵੇਖਦੇ ਇਹ ਅੰਦੋਲਨ ਅੰਤਰਰਾਸ਼ਟਰੀ ਮਹਾ ਅੰਦੋਲਨ ਬਣ ਗਿਆ। ਪਰ ਸਾਡਾ ਇੱਥੋਂ ਤੱਕ ਦਾ ਇਹ ਸਾਰਾ ਸਫ਼ਰ ਇਹ ਗੋਦੀ ਮੀਡੀਆ ਨੇ ਸਾਨੂੰ ਨਹੀਂ ਦਿਖਾਇਆ। ਇਹ ਗੋਦੀ ਮੀਡੀਆ ਸਾਨੂੰ ਨਹੀਂ ਦਿਖਾਏਗਾ, ਕਿਉਂਕਿ ਗੋਦੀ ਮੀਡੀਆ ਝੂਠ ਬੋਲਦਾ, ਕਿਉਂਕਿ ਗੋਦੀ ਮੀਡੀਆ ਝੂਠ ਬੋਲਦਾ। ਗੋਦੀ ਮੀਡੀਆ ਸਿਰਫ ਮੋਦੀ ਦੀ ਜੈ ਜੈਕਾਰ ਕਰਦਾ। ਜਿਹੜਾ ਇਹਨਾਂ ਨੂੰ ਵੱਡੀ ਬੁਰਕੀ ਸੁੱਟਦਾ, ਇਹ ਉਹਦੇ ਪਿੱਛੇ ਦੁਮ ਹਿਲਾਉਂਦੇ ਆ ਨੋਟਬੰਦੀ ਦੇ ਰੁਪਈਆਂ ਨਾਲ। ਇਹ ਸਕਰੀਨ ਤੇ ਬੋਲਦੇ ਨਹੀਂ, ਭੌਂਕਦੇ ਆ, ਭੌਂਕਦੇ। ਇਹ ਸਾਡੇ ਅੰਦੋਲਨਾਂ ਨੂੰ ਇਸ ਤਰ੍ਹਾਂ ਤਰੋੜ ਮਰੋੜ ਕੇ ਪੇਸ਼ ਕਰਦੇ ਆ ਜਿਵੇਂ ਅਸੀਂ ਦੇਸ਼ ਦੇ ਨਾਲ ਕੋਈ ਧੋਖਾ ਕਰਦੇ ਹੋਈਏ, ਜਿਵੇਂ ਅਸੀਂ ਦੇਸ਼ ਧਰੋਹ ਕਰਦੇ ਹੋਈਏ। ਇਹੋ ਜਿਹੇ ਖਤਰਨਾਕ ਤਰੀਕੇ ਨਾਲ ਸਾਡੇ ਅੰਦੋਲਨ ਨੂੰ ਪੇਸ਼ ਕਰਦੇ ਆ। ਮਾੜੇ ਦਿਲ ਵਾਲਾ ਬੰਦਾ ਤਾਂ ਊਈਂ ਦਿਲ ਛੱਡ ਜੇ। ਆ ਜਵਾਕ ਦੇਖ ਕੇ ਡਰ ਜਾਂਦੇ ਇਹਨਾਂ ਨੂੰ, ਕਿਵੇਂ ਸਾਡੇ ਅੰਦੋਲਨ ਨੂੰ ਪੇਸ਼ ਕਰਦੇ ਆ। ਲਓ, ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਇਹਨਾਂ ਦੀ ਇੱਕ ਤਸਵੀਰ। सबसे खूंखार दृश्य इस किसान आंदोलन का, जो बन गया है खालिस्तानियों का अड्डा, अब बनेगा खड्डा, क्योंकि इस आंदोलन में आदिवासी, नक्सलवादी, माओवादी घुसपैठ कर चुके हैं और देश को तोड़ने चले हैं। देश इस बात का जवाब मांगता है, देश को इस बात का जवाब चाहिए, देश इस बात का जवाब मांगता है, देश इस बात का जवाब मांगता है, जवाब मांगता है। ਦੇਖਿਆ, ਇਹ ਬੋਲਦੇ ਨਹੀਂ, ਭੌਂਕਦੇ ਆ, ਕਿਉਂਕਿ ਗੋਦੀ ਮੀਡੀਆ ਝੂਠ ਬੋਲਦਾ, ਕਿਉਂਕਿ ਗੋਦੀ ਮੀਡੀਆ ਝੂਠ ਬੋਲਦਾ। ਲਓ ਸਾਥੀਓ, ਦੇਖੋ ਸਿੰਘੂ ਬਾਰਡਰ ਦੀ ਦੂਸਰੀ ਤਸਵੀਰ। ਆਹ ਦੇਖੋ, ਮੇਰੇ ਚਾਰੇ ਪਾਸੇ ਟਰਾਲੀਆਂ ਹੀ ਟਰਾਲੀਆਂ ਖੜੀਆਂ ਨੇ। ਆਹ ਦੇਖੋ, ਟੈਂਟ ਲੱਗੇ ਹੋਏ ਆ। ਆਹ ਦੇਖੋ, ਸਾਡੇ ਕਿਸਾਨੀ ਝੰਡੇ ਝੂਲਦੇ ਆ। ਇਹ ਆ ਸਾਡਾ ਮਿੰਨੀ ਪੰਜਾਬ, ਜਿਹਨੂੰ ਇਹਨਾਂ ਕੰਜਰਾਂ ਨੇ ਉੱਡਦਾ ਪੰਜਾਬ ਆਖਿਆ ਸੀ। ਆਈ ਸੀ ਨਾ ਫਿਲਮ ਪਿੱਛੇ ਜਿਹੇ ਉੜਤਾ ਪੰਜਾਬ, ਉੱਡਦਾ ਪੰਜਾਬ ਆਖਿਆ ਸੀ। ਉੜਤਾ ਪੰਜਾਬ ਨਹੀਂ ਓਏ, ਉੱਡ ਕੇ ਆਇਆ ਹੋਇਆ ਪੰਜਾਬ। ਮੈਂ ਤੁਹਾਨੂੰ ਕਦੇ ਸਿੰਘੂ ਬਾਰਡਰ ਤੇ ਮਿਲਾਂਗਾ, ਕਦੇ ਗਾਜ਼ੀਪੁਰ ਬਾਰਡਰ ਤੇ ਮਿਲਾਂਗਾ, ਕਦੇ ਟੀਕਰੀ ਬਾਰਡਰ ਤੇ ਮਿਲਾਂਗਾ, ਕਦੇ ਨੂਰ ਮਹਿਲ ਦੀ ਸਰਾਵਾਂ 'ਚ ਮਿਲਾਂਗਾ, ਕਿਉਂਕਿ ਮੈਂ ਪੰਜਾਬ ਸਿੰਘ ਆ। ਮੈਂ ਤੁਹਾਨੂੰ ਹਰ ਥਾਂ ਮਿਲ ਸਕਦਾ, ਪਰ ਮੇਰੇ ਹਰ ਥਾਂ ਹੋਣ ਦਾ ਸਬੂਤ ਇਹ ਗੋਦੀ ਮੀਡੀਆ ਤੁਹਾਨੂੰ ਨਹੀਂ ਦਿਖਾਏਗਾ। ਇਹ ਗੋਦੀ ਮੀਡੀਆ ਤੁਹਾਨੂੰ ਨਹੀਂ ਦਿਖਾਉਂਦਾ, ਕਿਉਂਕਿ ਗੋਦੀ ਮੀਡੀਆ ਝੂਠ ਬੋਲਦਾ, ਕਿਉਂਕਿ ਗੋਦੀ ਮੀਡੀਆ ਝੂਠ ਬੋਲਦਾ। ਲਓ ਸਾਥੀਓ, ਦੇਖੋ ਟੀਕਰੀ ਬਾਰਡਰ ਦੀ ਤੀਸਰੀ ਤਸਵੀਰ। ਆਹ ਦੇਖੋ, ਖਾਲਸਾ ਏਡ ਵਾਲਿਆਂ ਨੇ ਹਰ ਚੀਜ਼ ਦਾ ਲੰਗਰ ਲਾਇਆ ਹੋਇਆ, ਹਰ ਚੀਜ਼ ਦਾ ਲੰਗਰ ਲਾਇਆ ਖਾਲਸਾ ਏਡ ਵਾਲਿਆਂ ਨੇ। ਤੇ ਗੋਦੀ ਮੀਡੀਆ ਇਹਨਾਂ ਨੂੰ ਪਤਾ ਕੀ ਆਂਹਦਾ ਸੀ? ਇਹਨਾਂ ਨੂੰ ਅੱਤਵਾਦੀ ਆਖਦਾ ਸੀ। ਤੁਸੀਂ ਦੱਸੋ, ਇਹ ਅੱਤਵਾਦੀ ਆ? ਹਰਿਆਣੇ ਵਾਲੇ ਰੋਜ਼ ਸੈਂਕੜੇ ਲੀਟਰ ਦੁੱਧ ਲੈ ਕੇ ਆਉਂਦੇ ਸੀ ਸਾਡੇ ਅੰਦੋਲਨਾਂ ਦੇ ਵਿੱਚ। ਕੀ ਹਰਿਆਣੇ ਵਾਲੇ ਅੱਤਵਾਦੀ ਸੀ? ਹਰਿਆਣੇ ਦੇ ਨਾ ਮੇਰੇ ਇੱਕ ਵੀਰ ਨੇ ਆਪਦੀਆਂ 51 ਲੱਖ ਦੀਆਂ ਮੱਝਾਂ ਵੇਚਤੀਆਂ ਸੀ। 51 ਲੱਖ ਦੀਆਂ ਮੱਝਾਂ ਵੇਚ ਕੇ ਸਾਡੇ ਪੰਜਾਬੀਆਂ ਲਈ ਲੰਗਰ ਚਲਾ ਕੇ ਰੱਖਤਾ। ਕੀ ਹਰਿਆਣੇ ਵਾਲੇ ਅੱਤਵਾਦੀ ਸੀ? ਅਸਲ ਵਿੱਚ ਇਹ ਗੋਦੀ ਮੀਡੀਆ ਸਾਡੇ ਕਿਸਾਨ ਅੰਦੋਲਨ ਨੂੰ SYL ਨਹਿਰ ਦੇ ਮੁੱਦੇ ਹੇਠ ਦੱਬਣਾ ਚਾਹੁੰਦੇ ਸੀ, ਜਿਵੇਂ ਇਹਨਾਂ ਨੇ ਦਿੱਲੀ ਦੇ ਵਿੱਚ ਸ਼ਹੀਨ ਬਾਗ ਨੂੰ ਕਰੋਨਾ ਦੇ ਨਾਂ ਹੇਠ ਦੱਬ ਲਿਆ। ਪਰ ਆਹ ਦੇਖੋ, ਹਰਿਆਣੇ ਵਾਲੇ ਮੇਰੇ ਵੀਰ ਕੀ ਕਹਿੰਦੇ ਆ।
अरे लीडरो, तुम पंजाब और हरियाणा को एक करके चंडीगढ़ का मसला निबेड़ दो। बाकी रह गई जे पाणियां की बात, रे वो तो हम बैठ के आप निबेड़ लेंगे। रे म्हारे को तो नुए लड़ाते रे पाणियां के नाम ते। रे पंजाब ते म्हारा बड़ा भाई सै, पंजाब और हरियाणा जिंदाबाद, म्हारा भाईचारा जिंदाबाद। ਕਿਉਂਕਿ ਹਰਿਆਣੇ ਵਾਲਿਆਂ ਦੇ ਨਾਲ ਸਾਡਾ ਸਦੀਆਂ ਤੋਂ ਹੁੱਕਾ ਪਾਣੀ ਸਾਂਝਾ ਹੈ। ਉਹ ਕਿਵੇਂ? ਹਰਿਆਣੇ ਵਾਲੇ ਅੰਦੋਲਨ ਦੇ ਵਿੱਚ ਹੁੱਕੇ ਆਪਦੇ ਨਾਲ ਲੈ ਕੇ ਗਏ ਸੀ ਤੇ ਪੰਜਾਬ ਦੇ ਮੁੰਡੇ ਉਹਨਾਂ ਹੁੱਕਿਆਂ 'ਚ ਪਾਣੀ ਪਾਉਂਦੇ ਸੀ। ਹੋ ਗਿਆ ਨਾ ਹੁੱਕਾ ਪਾਣੀ ਸਾਂਝਾ? ਪਰ ਇਹ ਸਾਂਝ ਦੀ ਗੱਲ, ਇਸ ਮਿਲਾਪ ਦੀ ਗੱਲ, ਇਸ ਭਾਈਚਾਰੇ ਦੀ ਗੱਲ ਇਹ ਗੋਦੀ ਮੀਡੀਆ ਨੇ ਸਾਨੂੰ ਨਹੀਂ ਦਿਖਾਈ, ਕਿਉਂਕਿ ਗੋਦੀ ਮੀਡੀਆ ਝੂਠ ਬੋਲਦਾ, ਕਿਉਂਕਿ ਗੋਦੀ ਮੀਡੀਆ ਝੂਠ ਬੋਲਦਾ। ਲਓ ਸਾਥੀਓ, ਇਸ ਅੰਦੋਲਨ ਦੇ ਵਿੱਚ ਸਾਡੇ ਪੰਜਾਬੀਆਂ ਦੀ ਛਵੀ ਬੜੀ ਕਮਾਲ ਦੀ ਉੱਭਰ ਕੇ ਸਾਹਮਣੇ ਆਈ। ਸਾਡੇ ਪੰਜਾਬੀਆਂ ਦੀ ਪੱਗ ਦਾ ਤੁਰਲਾ ਬੜਾ ਉੱਚਾ ਹੋਇਆ। ਉਹ ਕਿਵੇਂ? ਇੱਕ ਦਿਨ ਦੀ ਗੱਲ ਆ, ਮੈਂ ਨਾ ਟੀਕਰੀ ਬਾਰਡਰ ਤੇ ਖੜਾ ਸੀ, ਅਖਬਾਰ ਪੜ੍ਹ ਰਿਹਾ ਸੀ ਤੇ ਦਿੱਲੀ ਦੀਆਂ ਤਿੰਨ ਕੁੜੀਆਂ ਸੀਤਾ, ਰਾਧਾ ਤੇ ਰੁਕਮਣੀ ਉਸ ਚੌਂਕ 'ਚ ਖੜੀਆਂ ਸੀ। ਉਹਨਾਂ ਨੇ ਅੱਗੇ ਜਾਣਾ ਸੀ ਡਿਊਟੀ ਤੇ, ਪਰ ਵਿਚਾਰੀਆਂ ਡਰਦੀਆਂ ਅੱਗੇ ਨਹੀਂ ਸੀ ਲੰਘ ਰਹੀਆਂ। ਉਹ ਹੌਸਲਾ ਜਿਹਾ ਕਰਕੇ ਕਦੇ ਅੱਗੇ ਨੂੰ ਜਾਣ, ਫੇਰ ਡਰ ਕੇ ਵਿਚਾਰੀਆਂ ਪਿੱਛੇ ਮੁੜ ਆਉਣ। ਹੌਸਲਾ ਜਿਹਾ ਕਰਕੇ ਅੱਗੇ ਨੂੰ ਜਾਣ, ਫੇਰ ਡਰ ਕੇ ਪਿੱਛੇ ਮੁੜ ਆਉਣ। ਕੁਦਰਤੀ ਮੇਰਾ ਧਿਆਨ ਉਹਨਾਂ ਵੱਲ ਚਲਿਆ ਗਿਆ। ਮੇਰੇ ਕੋਲ ਸੁਖਦੇਵ ਖੜਾ ਸੀ। ਮੈਂ ਸੁਖਦੇਵ ਨੂੰ ਆਖਿਆ, "ਓ ਸੁਖਦੇਵ, ਓ ਯਾਰ, ਪੁੱਛ ਜਾ ਕੇ ਕੁੜੀਆਂ ਨੂੰ ਗੱਲ ਕੀ ਆ ਯਾਰ, ਇਹ ਡਰੀ ਕਾਹਤੋਂ ਜਾਂਦੀਆਂ ਯਾਰ, ਇਹ ਅੱਗੇ ਕਾਹਤੋਂ ਨਹੀਂ ਲੰਘਦੀਆਂ? ਪੁੱਛ ਜਾ ਕੇ ਇਹਨਾਂ ਨੂੰ ਗੱਲ ਕੀ ਆ, ਇਹ ਡਰੀ ਕਾਹਤੋਂ ਜਾਂਦੀਆਂ?" ਜਦੋਂ ਸੁਖਦੇਵ ਉਹਨਾਂ ਕੁੜੀਆਂ ਕੋਲੇ ਗਿਆ, ਉਹਨਾਂ ਨੂੰ ਜਾ ਕੇ ਪੁੱਛਿਆ ਵੀ ਕੀ ਗੱਲ ਆ ਭੈਣੇ, ਤੁਸੀਂ ਡਰੀ ਕਾਹਤੋਂ ਜਾਂਦੀਆਂ, ਤੁਸੀਂ ਅੱਗੇ ਕਾਹਤੋਂ ਨਹੀਂ ਲੰਘਦੀਆਂ? ਤਾਂ ਉਹਨਾਂ ਵਿੱਚੋਂ ਇੱਕ ਕੁੜੀ ਗੱਲ ਕਰਨ ਲੱਗੀ, "भैया, भैया, हमें ड्यूटी पे जाना है भैया, और वो सामने सरदार लड़के चिड़ी बल्ला खेल रहे हैं भैया। भैया, हमें सरदार लोगों से बहुत डर लगता है भैया। हमारे टीवी वाले कहते हैं कि जे सरदार लोग बहुत खतरनाक।"
ਬੰਦਾ ਗੁਰ ਕਿਰਪਾ ਲੈ ਤੁਰਿਆ, ਤੇਰਾ ਬੰਦਾ ਹੋ ਕੇ ਤੁਰਿਆ। ਬੰਦਾ ਗੁਰ ਕਿਰਪਾ ਲੈ ਤੁਰਿਆ, ਤੇਰਾ ਬੰਦਾ ਹੋ ਕੇ ਤੁਰਿਆ। ਬਰਸੇਗਾ ਮਿਹਰ ਦਾ ਮੀਂਹ ਬਣ ਕੇ, ਬਿਜਲੀ ਬਣ ਜ਼ੁਲਮ ਤੇ ਕੜਕੇਗਾ। ਬੰਦੇ ਦਾ, ਬੰਦੇ ਦਾ, ਓ ਬੰਦੇ ਦਾ ਖੰਡਾ ਖੜਕੇਗਾ, ਬੰਦੇ ਦਾ, ਬੰਦੇ ਦਾ ਖੰਡਾ ਖੜਕੇਗਾ, ਬੰਦੇ ਦਾ ਖੰਡਾ ਖੜਕੇਗਾ।
ਮੈਂ ਗਲ ਚੋਂ ਰੱਸਾ ਲਾਹਿਆ, ਆਪਣੇ ਲੱਕ ਦੇ ਨਾਲ ਬੰਨ੍ਹਿਆ ਤੇ ਆ ਗਿਆ ਸਿੱਧਾ ਦਿੱਲੀ ਅੰਦੋਲਨ ਦੇ ਵਿੱਚ। ਓਏ ਇਹੋ ਰੱਸਾ, ਇਹੋ ਰੱਸਾ ਤੇਰੇ ਗਲ 'ਚ ਪਾ ਕੇ ਭਗਵੰਤ ਮਾਨਾ, ਤੇਰੇ ਗਲ 'ਚ ਪਾ ਕੇ ਮੋਦੀਆ, DD 14 ਪਿੱਛੇ ਬੰਨ੍ਹ ਕੇ ਘੜੀਸ ਕੇ ਤੁਹਾਨੂੰ ਖਟਕੜ ਕਲਾਂ ਲੈ ਕੇ ਜਾਵਾਂਗੇ ਓਏ ਭਗਤ ਸਿੰਘ ਦੇ ਸਾਹਮਣੇ। ਕਿਉਂਕਿ ਆਜ਼ਾਦੀ ਦੇ ਝੂਠੇ ਆਗੂ ਗੱਦੀਆਂ ਉੱਤੇ ਬਹਿ ਗਏ, ਰਾਜਗੁਰੂ, ਸੁਖਦੇਵ, ਭਗਤ ਸਿੰਘ ਫੁੱਲਾਂ ਜੋਗੇ ਰਹਿ ਗਏ। ਓਏ ਕੀ ਹੋਇਆ, ਕੀ ਹੋਇਆ ਜੇ ਇਹਨਾਂ ਅੰਦੋਲਨਾਂ ਦੇ ਵਿੱਚ ਸਾਡਾ 700-800 ਕਿਸਾਨ ਸ਼ਹੀਦ ਹੋ ਗਿਆ? ਇਹ ਤਾਂ 1964 ਵਾਲੇ ਅਜੇ ਪੂਰੇ ਨਹੀਂ ਹੋਏ, ਅਜੇ ਤਾਂ ਜਲਿਆਂਵਾਲਾ ਪੂਰੇ ਦਾ ਪੂਰਾ ਬਾਗ ਪਿਆ ਏ। ਤੁਹਾਡੀਆਂ ਗੋਡਣੀਆਂ ਲੁਹਾ ਕੇ ਹਟਾਂਗੇ ਓਏ, ਤੁਹਾਡੀਆਂ ਗੋਡਣੀਆਂ ਲੁਹਾ ਕੇ ਹਟਾਂਗੇ। ਸਾਥੀਓ, ਇਹ ਜੰਗ ਚਾਹੇ ਪਾਣੀਆਂ ਨੂੰ ਬਚਾਉਣ ਦੀ ਜੰਗ ਹੋਵੇ, ਚਾਹੇ ਆਪਣੇ ਪੁੱਤਾਂ ਨੂੰ ਨਸ਼ਿਆਂ ਤੋਂ ਬਚਾਉਣ ਦੀ ਜੰਗ ਹੋਵੇ, ਆਪਣੀ ਮਾਂ ਜ਼ਮੀਨ ਨੂੰ ਬਚਾਉਣ ਦੀ ਜੰਗ ਹੋਵੇ, ਬਿਜਲੀ ਨੂੰ ਬਚਾਉਣ ਦੀ ਜੰਗ ਹੋਵੇ, ਅਸੀਂ ਇਹ ਜੰਗਾਂ ਲੜਦੇ ਰਹਾਂਗੇ। ਇਹ ਜੰਗ ਅਜੇ ਖਤਮ ਨਹੀਂ ਹੋਈ ਸਾਥੀਓ, ਇਹ ਤਾਂ ਸ਼ੁਰੂ ਹੋਈ ਹੈ। ਇਹ ਤੁਸੀਂ ਸੋਚਣਾ, ਤੁਸੀਂ ਘਰਾਂ 'ਚ ਤੜ ਵੱਟ ਕੇ ਬੈਠਣਾ ਜਾਂ ਕਿਸਾਨੀ ਝੰਡਾ ਚੱਕ ਕੇ ਮੈਦਾਨ 'ਚ ਨਿੱਤਰਨਾ, ਇਹ ਤੁਹਾਡੇ ਤੇ ਨਿਰਭਰ ਕਰਦਾ। ਆਓ ਆਪਾਂ ਇਹ ਜੰਗ ਨੂੰ ਲੜੀਏ ਤੇ ਜਿੱਤੀਏ। ਇਹ ਜੰਗ ਹੁਣ ਸ਼ੁਰੂ ਹੁੰਦੀ ਹੈ ਸਾਥੀਓ, ਇਹ ਜੰਗ ਹੁਣ ਸ਼ੁਰੂ ਹੁੰਦੀ ਹੈ।
ਚੀਰ ਦਿੰਦੇ ਆ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ।
ਰਹਿ ਕੇ ਮੰਜ਼ਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ।
ਚੀਰ ਦਿੰਦੇ ਆ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ।
ਰਹਿ ਕੇ ਮੰਜ਼ਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ।
ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਬਸ ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ।
ਲਿਖ ਲਿਖਦੇ ਵਾ ਲੋਕ ਹੱਥਾਂ ਬਾਹਾਂ ਤੋਂ ਬਗੈਰ।
ਪਹੁੰਚ ਜਾਂਦੇ ਤੱਕ ਜਾਂਦੇ ਲੋਕੀ ਰਾਹਾਂ ਤੋਂ ਬਗੈਰ।
ਲਿਖ ਲਿਖਦੇ ਵਾ ਲੋਕ ਹੱਥਾਂ ਬਾਹਾਂ ਤੋਂ ਬਗੈਰ।
ਪਹੁੰਚ ਜਾਂਦੇ ਤੱਕ ਜਾਂਦੇ ਲੋਕੀ ਰਾਹਾਂ ਤੋਂ ਬਗੈਰ।
ਬਦਲ ਕੇ ਹਟਾਂਗੇ ਹਵਾਵਾਂ ਦੇ ਵੀ ਰੁੱਖ ਲਾ ਕੇ ਸੋਚਾਂ ਨੂੰ ਉਕਾਬਾਂ ਵਾਲਾ ਖੰਭ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ।
ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਮਰਾਜਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਓ ਮੋਦੀਆ, ਤੈਨੂੰ ਵਹਿਮ ਹੈ, ਸਾਡਾ ਏਕਾ ਕਾਇਮ ਹੈ। ਇਹ ਸੀ ਨਾਟਕ ਗੋਦੀ ਮੀਡੀਆ ਝੂਠ ਬੋਲਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।